ਬੜੇ ਮਾਣ ਵਾਲੀ ਗੱਲ ਹੈ, ਬੜੇ ਫਖਰ ਵਾਲੀ ਗੱਲ ਹੈ ਕਿ ਪਿੰਡ ਅੱਛਰਵਾਲ ਦੇ ਵਿੱਚ ਨਗਰ ਨਿਵਾਸੀਆਂ ਵੱਲੋਂ ਉਪਰਾਲਾ ਕਰਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਹੋ ਸਕਦਾ ਮੇਰੇ ਤੋਂ ਪਹਿਲਾਂ ਕਾਫੀ ਬੁਲਾਰਿਆਂ ਨੇ, ਜਿਸ ਤਰ੍ਹਾਂ ਬੇਟੀ ਨੇ ਵੀ ਇੰਗਲਿਸ਼ ਦੇ ਵਿੱਚ ਆਪ ਜੀ ਨੂੰ ਸਪੀਚ ਦਿੱਤੀ ਹੈ, ਹੋ ਸਕਦਾ ਤੁਹਾਨੂੰ ਨਹੀਂ ਵੀ ਸਮਝ ਲੱਗੀ ਹੋਵੇਗੀ, ਪਰ ਬਾਬਾ ਸਾਹਿਬ ਜੀ ਦੇ ਬਾਰੇ ਜੋ ਉਹਨਾਂ ਨੇ ਆਪਣੇ ਵਿਚਾਰ ਰੱਖੇ ਆ, ਅਗਰ ਅਸੀਂ ਉਹ ਸਮਝਦੇ ਹੋਈਏ ਤਾਂ ਬਹੁਤ ਹੀ ਕ੍ਰਾਂਤੀਕਾਰੀ ਵਿਚਾਰ ਉਹਨਾਂ ਨੇ ਆਪਣੇ ਲੈਕਚਰ ਦੇ ਵਿੱਚ, ਆਪਣੇ ਵਿਚਾਰਾਂ ਦੇ ਵਿੱਚ ਰੱਖੇ ਆ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ, ਅਗਰ ਇਹ ਬੇਟੀ ਇੱਥੇ ਆ ਕੇ ਬੋਲੀ ਆ, ਤੁਹਾਨੂੰ ਇਹ ਪਤਾ ਹੈ ਕਿਸ ਨੇ ਅਧਿਕਾਰ ਲੈ ਕੇ ਦਿੱਤਾ? ਇਸ ਸਟੇਜ ਦੇ ਉੱਤੇ ਅੱਜ ਇੱਥੇ ਬੀਬੀਆਂ ਦੀ ਤਾਦਾਦ ਜ਼ਿਆਦਾ ਆ, ਮੋਢੇ ਨਾਲ ਮੋਢਾ ਲਾ ਕੇ ਹਰੇਕ ਫੀਲਡ ਦੇ ਵਿੱਚ ਅੱਗੇ ਵਧ ਰਹੀਆਂ ਆ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਬਦੌਲਤ ਵਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ 1891 ਦੇ ਵਿੱਚ ਮਹੂ ਦੀ ਧਰਤੀ ਦੇ ਉੱਤੇ ਪੈਦਾ ਹੋਏ। 1891 ਦੇ ਵਿੱਚ ਅਗਰ ਇਤਿਹਾਸ ਨੂੰ ਥੋੜ੍ਹਾ ਜਿਹਾ ਆਪਾਂ ਪਿੱਛੇ ਜਾਂਚਣ ਦੀ, ਪਰਖਣ ਦੀ ਕੋਸ਼ਿਸ਼ ਕਰੀਏ, ਉਸ ਵੇਲੇ ਦੇ ਹਾਲਾਤਾਂ ਨੂੰ ਅੱਜ ਆਪਣੇ ਸਾਹਮਣੇ ਆਪਣੇ ਦੂਰ ਦ੍ਰਿਸ਼ਟੀ ਦੇ ਨਾਲ, ਅੰਤਰਾਤਮਾ ਦੇ ਨਾਲ ਉਸ ਵੇਲੇ ਦੇ ਹਾਲਾਤਾਂ ਨੂੰ ਆਪਾਂ ਜਾਣਨ ਦੀ ਘੋਖ ਕਰੀਏ, ਤਾਂ ਉਸ ਵੇਲੇ ਐਸਸੀ ਲੋਕ, ਖਾਸ ਤੌਰ ਤੇ ਜਿਹਨੂੰ ਦਲਿਤ ਪਿਛੜਿਆ ਸਮਾਜ ਕਹਿੰਦਾ ਸੀ, ਉਹ ਵੇਖਣ ਨੂੰ ਤਾਂ ਇਨਸਾਨ ਲੱਗਦੇ ਸੀ, ਪਰ ਉਹਨਾਂ ਦੇ ਕੋਲ ਇਨਸਾਨਾਂ ਵਾਲਾ ਕੋਈ ਵੀ ਅਧਿਕਾਰ ਨਹੀਂ ਸੀ। ਨਾ ਉਹਨਾਂ ਨੂੰ ਚੰਗਾ ਖਾਣ ਦਾ, ਨਾ ਚੰਗਾ ਪਹਿਨਣ ਦਾ, ਨਾ ਚੰਗਾ ਪੜ੍ਹਨ ਦਾ, ਨਾ ਚੰਗੀ ਸੁਸਾਇਟੀ ਗ੍ਰਹਿਣ ਕਰਨ ਦਾ ਅਧਿਕਾਰ ਸੀ। ਇਹ ਹੰਢਾਇਆ ਸਾਡੇ ਬਜ਼ੁਰਗਾਂ ਨੇ ਵੀ ਆ। ਸਾਡੇ ਪਿਛੋਕੜ ਦੇ ਵਿੱਚ ਸਾਡੇ ਬਜ਼ੁਰਗਾਂ ਦੇ ਉੱਤੇ ਇਹ ਤਸ਼ੱਦਦ ਹੋਇਆ, ਉਹਨਾਂ ਨੇ ਝੱਲਿਆ, ਪਰ ਬਾਬਾ ਸਾਹਿਬ ਦੇ ਉੱਤੇ ਵੀ ਝੱਲਿਆ। ਉਹ ਸੂਰਮਾ ਜਿਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਸੰਘਰਸ਼ ਜਿਹੜਾ ਵਿੱਢਿਆ। ਔਰ ਤੁਸੀਂ ਹੈਰਾਨ ਹੋਵੋਗੇ, ਉਸ ਇਨਸਾਨ ਨੇ 25 ਸਾਲ ਦੀ ਉਮਰ ਤੱਕ ਇਹ ਸਾਰਾ ਕੁਝ, ਜੋ ਕੁਝ ਵੀ ਇੱਕ ਪਿਛੜੇ ਸਮਾਜ ਦੇ ਨਾਲ, ਦਲਿਤ ਸਮਾਜ ਦੇ ਨਾਲ ਵਾਪਰਦਾ ਸੀ, ਉਹ ਆਪਣੇ ਪਿੰਡੇ ਦੇ ਉੱਤੇ ਵੀ ਹੰਢਾਇਆ। ਸਕੂਲ ਲਾਈਫ ਨੂੰ ਅਗਰ ਉਹਨਾਂ ਦੀ ਨੂੰ ਦੇਖਦੇ ਆ ਤਾਂ ਕਲਾਸ ਤੋਂ ਬਾਹਰ ਬੈਠ ਕੇ, ਕਲਾਸ ਦੇ ਵਿੱਚ ਨਹੀਂ, ਕਲਾਸ ਤੋਂ ਬਾਹਰ ਬੈਠ ਕੇ ਉਹਨਾਂ ਨੂੰ ਪੜ੍ਹਾਈ ਗ੍ਰਹਿਣ ਕਰਨੀ ਪਈ। ਅਗਰ ਉਹਨਾਂ ਨੂੰ ਭੁੱਖ ਪਿਆਸ ਲੱਗਦੀ ਸੀ ਤਾਂ ਜਿਹੜਾ ਮਟਕਾ ਰੱਖਿਆ ਹੋਇਆ ਸੀ, ਤਾਂ ਉਸ ਮਟਕੇ ਦੇ ਵਿੱਚੋਂ ਉਹਨਾਂ ਨੂੰ ਆਪ ਪਾਣੀ ਪੀਣ ਦਾ ਅਧਿਕਾਰ ਵੀ ਨਹੀਂ ਸੀ। ਅਗਰ ਦੂਸਰੀ ਕਾਸਟ ਦਾ ਕੋਈ ਬੱਚਾ, ਜੇ ਉਹਨਾਂ ਨੂੰ ਪਿਆਸ ਲੱਗੀ ਹੁੰਦੀ ਸੀ ਤਾਂ ਉਹ ਉੱਠ ਕੇ ਪਾਣੀ ਪਿਲਾ ਦੇਵੇ ਤਾਂ ਉਹ ਪਾਣੀ ਪੀਂਦੇ ਸੀ, ਅਗਰ ਨਹੀਂ ਪਿਲਾਉਂਦੇ ਸੀ ਤਾਂ ਉਹ ਪਿਆਸੇ ਰਹਿੰਦੇ ਸੀ। ਹੋਰ ਵੀ ਕਈ ਆਪਾਂ ਸਾਰੇ ਤਕਰੀਬਨ ਜਿੰਨੇ ਵੀ ਇੱਥੇ ਬੈਠੇ ਆ, ਉਹਨਾਂ ਦੀ ਕਾਫੀ ਜੀਵਨੀ ਦੇ ਬਾਰੇ ਸੋਚਦੇ ਆ। ਮੇਰੇ ਕਹਿਣ ਦਾ ਮਕਸਦ ਇਹ ਆ ਵੀ ਸਿਰਫ ਉਹਨਾਂ ਕੱਲਿਆਂ ਨੇ ਹੀ ਆਪਣੀ ਜ਼ਿੰਦਗੀ ਦੇ ਉੱਤੇ, ਜ਼ਿੰਦਗੀ ਦੇ ਵਿੱਚ ਇਹ ਪਿੰਡੇ ਤੇ ਨਹੀਂ ਹੰਢਾਇਆ, ਹੋਰ ਸਾਡੇ ਬਜ਼ੁਰਗਾਂ ਨੇ ਵੀ ਹੰਢਾਇਆ। ਪਰ ਉਸ ਨੂੰ ਜਦੋਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪਿਆ ਤਾਂ 25 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਇਹ ਤਹੱਈਆ ਕਰ ਲਿਆ ਸੀ, ਅਗਰ ਮੈਂ ਜਿਸ ਸਮਾਜ ਦੇ ਵਿੱਚ ਪੈਦਾ ਹੋਇਆ ਉਸ ਨੂੰ ਇਹ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚੋਂ, ਇਹ ਇਹਨਾਂ ਤਸ਼ੱਦਦਾਂ ਦੇ ਵਿੱਚੋਂ ਨਾ ਕੱਢ ਸਕਿਆ ਤਾਂ ਮੈਂ ਆਪਣੇ ਆਪ ਨੂੰ ਗੋਲੀ ਦੇ ਨਾਲ ਉਡਾ ਲਵਾਂ। ਇਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਵਿਚਾਰ ਸੀ। ਤੁਸੀਂ ਸਭ ਕੁਝ ਦੇਖਦੇ ਹੋ ਔਰ ਇਤਿਹਾਸ ਵੀ ਗਵਾਹ ਆ, ਅਸੀਂ ਪੜ੍ਹਿਆ ਵੀ ਹੈ। ਬਾਬਾ ਸਾਹਿਬ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਜੋ ਸੰਘਰਸ਼ ਕੀਤਾ, ਉਹ ਸੰਘਰਸ਼ ਦਾ ਨਤੀਜਾ ਅੱਜ ਸਾਡੀ ਅੱਖਾਂ ਦੇ ਸਾਹਮਣੇ ਆ। ਸਾਡੀਆਂ ਭੈਣਾਂ, ਬੀਬੀਆਂ, ਬਜ਼ੁਰਗ, ਮਾਤਾਵਾਂ, ਵੀਰ ਭਾਈ ਉੱਚ ਅਹੁਦਿਆਂ ਤੇ IAS ਅਫਸਰ, PCS ਅਫਸਰ, ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ ਤੱਕ, ਰਾਸ਼ਟਰਪਤੀ ਤੱਕ, ਸੌਰੀ, ਅਹੁਦਿਆਂ ਦੇ ਉੱਤੇ ਬਿਰਾਜਮਾਨ ਹੋਏ ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਬਦੌਲਤ। ਮੈਂ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ, ਕਿਉਂਕਿ ਜਿਸ ਵੇਲੇ 1930, 31, 32 ਦੇ ਵਿੱਚ ਰਾਉਂਡ ਟੇਬਲ ਕਾਨਫਰੰਸਾਂ ਚੱਲਦੀਆਂ ਸੀ ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਵੀ ਚਾਰ ਪੁੱਤਰ ਸਨ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਆ ਘਰ ਦੀ ਤੰਗੀ ਕਾਰਨ ਬਿਮਾਰੀ ਦੇ ਇਲਾਜ ਖੂਣੋਂ ਮਰ ਗਏ ਸੀ। ਚੌਥਾ ਬੇਟਾ ਉਹਨਾਂ ਦਾ ਚੰਦਰਭਾਨ ਜਿਹਦਾ ਨਾਂ ਸੀ, ਉਹ ਵੀ ਬਿਮਾਰ ਸੀ। ਔਰ ਮਾਤਾ ਰਮਾ ਬਾਈ ਜੀ ਉਹਨਾਂ ਨੂੰ ਆਪਣੇ ਬੁੱਕਲ ਦੇ ਵਿੱਚ ਲੈ ਕੇ ਬੈਠੀ ਆ ਤੇ ਉਧਰੋਂ ਲੰਡਨ ਦੇ ਵਿੱਚ ਰਾਉਂਡ ਟੇਬਲ ਕਾਨਫਰੰਸਾਂ ਦਾ ਸਮਾਂ ਸੀ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਉਹ ਅਟੈਂਡ ਕਰਨੀਆਂ ਸੀ। ਔਰ ਉਸ ਵੇਲੇ ਚੰਦਰਭਾਨ ਦੀ ਜਿਹੜੀ ਹਾਲਤ ਬੜੀ ਨਾਜ਼ੁਕ ਸੀਗੀ। ਮਾਤਾ ਰਮਾਬਾਈ ਨੇ ਕਿਹਾ ਵੀ ਆਪਾਂ ਇਹਦਾ ਇਲਾਜ ਕਰਾ ਲਈਏ। ਉਹ ਕਹਿੰਦੇ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂਗੇ ਇਲਾਜ ਕਰਾਉਣ ਦੇ ਲਈ, ਬਈ ਤੁਸੀਂ ਅਗਰ ਤੁਹਾਡੇ ਕੋਲ ਕੁਝ ਹੈ ਉਹਨੂੰ ਵੇਚ ਕੇ ਇਹਦਾ ਇਲਾਜ ਕਰਾ ਲਓ। ਪਰ ਇਲਾਜ ਤੀਕਰ ਪਹੁੰਚਣ ਤੋਂ ਪਹਿਲਾਂ ਉਹਦੀ ਡੈਥ ਹੋ ਗਈ। ਜਿਸ ਵੇਲੇ ਡੈਥ ਹੋ ਗਈ ਤਾਂ ਉਹਨਾਂ ਦੇ ਉੱਤੇ, ਚੰਦਰਭਾਨ ਜੀ ਦੀ ਦੇਹ ਦੇ ਉੱਤੇ ਕਫਨ ਪਾਉਣ ਦੇ ਲਈ ਵੀ ਘਰ ਦੇ ਵਿੱਚ ਕੋਈ ਕੱਪੜਾ ਨਹੀਂ ਸੀ। ਮਾਤਾ ਰਮਾ ਬਾਈ ਨੇ ਆਪਣੀ ਸਾੜੀ ਦਾ ਪੱਲੂ ਪਾੜ ਕੇ ਉਹਦੇ ਉੱਤੇ ਦਿੱਤਾ, ਤਾਂ ਸੰਸਕਾਰ ਉਹਦਾ ਕੀਤਾ ਸੀ। ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਸਭ ਤੋਂ ਵੱਧ ਉਸ ਬੱਚੇ ਨੂੰ ਪਿਆਰ ਕਰਦੇ ਸੀ ਔਰ ਉਹਨਾਂ ਨੂੰ ਕਿਹਾ ਵੀ ਰੁਕਣ ਦੇ ਲਈ ਵੀ ਤੁਸੀਂ ਰੁਕ ਲਓ, ਚੰਦਰਭਾਨ ਦੀ ਹਜੇ ਹੁਣੇ ਡੈਥ ਹੋ ਕੇ ਹਟੀ ਆ। ਤਾਂ ਬਾਬਾ ਸਾਹਿਬ ਨੇ ਕਿਹਾ, ਅਗਰ ਮੈਂ ਇੱਕ ਪੁੱਤ ਦੀ ਖਾਤਰ ਅੱਜ ਰੁਕ ਗਿਆ ਤਾਂ ਮੇਰੇ ਸਮਾਜ ਦੇ ਜਿਹੜੇ ਲੱਖਾਂ ਪੁੱਤ ਹੋਰ ਪੈਦਾ ਹੋਣੇ ਆ ਜਾਂ ਹੋਏ ਹੋ ਆ, ਅਗਰ ਮੈਂ ਉੱਥੇ ਨਾ ਪਹੁੰਚਿਆ ਲੰਡਨ ਦੀਆਂ ਗੋਲ ਮੇਜ਼ ਕਾਨਫਰੰਸਾਂ ਦੇ ਵਿੱਚ, ਜਿੱਥੇ ਮੇਰੇ ਅਧਿਕਾਰਾਂ ਦੀ ਗੱਲ ਹੋਣੀ ਆ, ਸਾਡੇ ਸਮਾਜ ਦੀ ਗੱਲ ਕਰਨੀ ਆ। ਬੜੀ ਲੰਬੀ ਕਹਾਣੀ ਆ। ਉਹ ਗੋਲ ਮੇਜ਼ ਕਾਨਫਰੰਸਾਂ ਦੇ ਵਿੱਚ ਵੀ ਕਿੱਦਾਂ ਐਂਟਰ ਹੋਏ ਆ, ਇਹ ਤੁਸੀਂ ਮੰਗੂ ਰਾਮ ਮੰਗੋਵਾਲੀਏ ਤੋਂ, ਉਹਨਾਂ ਦੀਆਂ ਕਿਤਾਬਾਂ ਤੋਂ ਉਹਨਾਂ ਦੀ ਜਾਣਕਾਰੀ ਲੈ ਕੇ, ਬਹੁਤ ਲੰਬਾ ਇਤਿਹਾਸ ਦੂਜਾ ਆ, ਕਿੱਦਾਂ ਉਹਨਾਂ ਨੂੰ ਉਸ ਡੈਲੀਗੇਟ ਦੇ ਵਿੱਚੋਂ ਵੀ ਬਾਹਰ ਕੱਢਿਆ, ਕਿੱਦਾਂ ਇਲੈਕਸ਼ਨ ਹੋ ਕੇ ਦੁਬਾਰਾ ਇਸ ਏਰੀਏ ਦੇ ਲੋਕਾਂ ਨੇ ਆਪਣੇ ਪੀਪਿਆਂ ਦੇ ਵਿੱਚੋਂ ਆਟਾ ਵੇਚ ਕੇ ਤਾਰਾਂ ਕੀਤੀਆਂ ਤਾਂ ਕਿ ਉਹ ਦਲਿਤਾਂ ਦੀ ਨੁਮਾਇੰਦਗੀ ਕਰਨ। ਉਹ ਤਾਂ ਉਸ ਵੇਲੇ ਡੈਲੀਗੇਟ ਦੇ ਵਿੱਚ ਹਾਜ਼ਰ ਹੋਏ ਸੀ। ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਜਿਸ ਵੇਲੇ ਲੰਡਨ ਦੀਆਂ ਗੋਲ ਮੇਜ਼ ਕਾਨਫਰੰਸਾਂ ਦੇ ਵਿੱਚ ਹਾਜ਼ਰ ਸਨ, ਤਾਂ ਉਸ ਵੇਲੇ ਸਾਰੇ ਉਹਨਾਂ ਦੇ ਵਿੱਚ ਜਿਨਾਹ, ਗਾਂਧੀ, ਪਟੇਲ, ਸਾਰੇ ਇਹ ਹੋਰ ਵੀ ਜਿਹੜੇ ਡੈਲੀਗੇਟ ਦੇ ਮੈਂਬਰ ਸੀ, ਉਹ ਸਾਰੇ ਉੱਥੇ ਹਾਜ਼ਰ ਸੀ ਔਰ ਆਪੋ ਆਪਣੇ ਕਮਰਿਆਂ ਦੇ ਵਿੱਚ ਬੈਠੇ ਸੀ। ਬਾਹਰਲੇ ਪਾਸੇ ਇੱਕ ਗੋਰਾ ਵਾਚਮੈਨ ਜਿਹੜਾ ਰਾਤ ਨੂੰ ਵਾਚ ਕਰਦਾ ਸੀਗਾ, ਤਾਂ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੂੰ ਜਿਸ ਵੇਲੇ ਵੀ ਦੇਖਦਾ 4-5 ਦਿਨਾਂ ਤੋਂ, ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਕਦੇ ਵੀ ਸੁੱਤੇ ਨਹੀਂ ਉਹਨਾਂ ਨੂੰ ਦੇਖਿਆ।
ਉਹ ਕੁਛ ਨਾ ਕੁਛ ਲਿਖਦੇ ਰਹਿੰਦੇ ਜਾਂ ਪੜ੍ਹਦੇ ਰਹਿੰਦੇ, ਤੇ ਬਾਕੀ ਦੇ ਡੈਲੀਗੇਟ ਦੇ ਮੈਂਬਰ ਜਿੰਨੇ ਵੀ ਸੀਗੇ ਇੰਡੀਆ ਤੋਂ ਗਏ, ਉਹ ਸਾਰੇ ਘਰਾੜੇ ਮਾਰਦੇ ਹੋਏ। ਚੌਥੇ ਪੰਜਵੇਂ ਦਿਨ ਉਸ ਪੀਅਨ ਨੇ, ਗੋਰੇ ਨੇ ਪੁੱਛ ਲਿਆ ਬਈ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਬਈ ਮੈਂ ਦੇਖਦਾ ਕਾਫੀ ਅਰਸੇ ਤੋਂ, ਚੌਂ ਪੰਜਾਂ ਦਿਨਾਂ ਤੋਂ, ਬਈ ਬਾਕੀ ਤੁਹਾਡੇ ਡੈਲੀਗੇਟ ਦੇ ਮੈਂਬਰ ਸਾਰੇ ਸੁੱਤੇ ਪਏ ਆ, ਲੇਕਿਨ ਤੁਸੀਂ ਇਕੱਲੇ ਜਾਗਦੇ ਪਏ। ਤਾਂ ਉਹਨਾਂ ਨੇ ਕਿਹਾ, ਇਹ ਲੋਕ ਜਿਹੜੇ ਦੂਸਰੇ ਡੈਲੀਗੇਟ ਦੇ ਮੈਂਬਰ ਵਾ, ਇਹਨਾਂ ਦਾ ਸਮਾਜ ਜਾਗਦਾ ਆ, ਕਿਉਂਕਿ ਇਹ ਤਾਂ ਸੁੱਤੇ ਪਏ ਆ। ਮੈਂ ਜਿਸ ਸਮਾਜ ਦੀ ਮੈਂ ਗੱਲ ਕਰਦਾ ਆ, ਉਹ ਸਮਾਜ ਸੁੱਤਾ ਪਿਆ ਆ ਔਰ ਮੈਨੂੰ ਉਹਨਾਂ ਦੀ ਖਾਤਰ ਜਾਗਣਾ। ਉਸ ਵੇਲੇ ਇਹ